ਹਾਂਜੀ ਦੋਸਤੋ, ਸਵਾਗਤ ਹੈ ਇੱਕ ਵਾਰ ਫੇਰ। ਅੱਜ ਇੱਕ ਨਾ ਵਧੀਆ ਜੀ ਤੁਹਾਨੂੰ ਦੱਸ ਰਿਹਾ ਇੱਥੇ ਜਿਹੜੇ ਜਾ ਰਹੇ ਤੇ ਅਸੀਂ ਜਦੋਂ ਤਾਂ ਇੱਕ ਬੰਦੇ ਨੇ ਦੱਸਿਆ ਸਾਨੂੰ, ਕਹਿੰਦਾ ਜੀ ਇਹ ਉਹ ਪਹਾੜ ਆ, ਕਹਿੰਦਾ ਜਦੋਂ ਨਾ ਹਨੂੰਮਾਨ ਜੀ ਸ਼੍ਰੀਲੰਕਾ ਤੋਂ ਆਏ ਤੇ ਜਦੋਂ ਲੈ ਗਏ ਤੇ ਪੂਰਾ ਇੱਕ ਪਹਾੜ ਲੈ ਗਏ ਤੇ ਚੱਕ ਕੇ, ਤਾਂ ਕਹਿੰਦੇ ਉਸ ਦੇ ਨਾ ਕੁਛ ਕੁ ਟੁਕੜੇ ਤੇ ਜਿਹੜੇ ਉਹ ਰਸਤੇ 'ਚ ਗਿਰ ਗਏ ਤੇ ਮਤਲਬ ਕੋਈ ਪੱਥਰ ਗਿਰ ਗਏ ਤੇ ਵੀ ਉਹਨਾਂ ਪੱਥਰਾਂ 'ਚੋਂ ਇੱਕ ਪੱਥਰ ਆ ਏ ਜੀ, ਜਿਹੜਾ ਆਪਾਂ ਮਦੁਰਈ ਤੋਂ ਜਾ ਰਹੇ ਹਾਂ ਹੁਣ ਕੰਨਿਆ ਕੁਮਾਰੀ ਨੂੰ, ਤੇ ਰਾਸਤੇ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਹੀ ਹੈ। ਇਸ ਤੋਂ ਬਾਅਦ ਜੇਕਰ ਮੈਂ ਸਾਈਡਾਂ ਤੇ ਘੁਮਾਵਾਂ ਤਾਂ ਤੁਸੀਂ ਦੇਖ ਲਓ ਵੀ ਬਿਲਕੁਲ ਹੀ ਪਲੇਨ ਏਰੀਆ, ਸਾਰਾ ਪਲੇਨ ਆ, ਘਰ ਬਣੇ ਹੋਏ ਆ ਇੱਥੇ, ਖੁੱਲੀਆਂ ਡੁੱਲੀਆਂ ਸੜਕਾਂ ਨੇ, ਔਰ ਕਿਤੇ ਵੀ ਕੋਈ ਪੱਥਰ ਹੋਰ ਹੈ ਹੀ ਨਹੀਂ, ਕੋਈ ਇਸ ਤਰ੍ਹਾਂ ਦੀ ਚਟਾਨ ਨਹੀਂ ਹੈਗੀ, ਲੇਕਿਨ ਇਕੱਲਾ ਹੀ ਇਕੱਲਾ ਪੱਥਰ ਹੈ ਜਿਹੜਾ ਇੱਥੇ ਪਿਆ ਹੈ। ਇਹ ਕਹਿੰਦੇ ਉਦੋਂ ਵੀ ਹਨੂੰਮਾਨ ਜੀ ਜਦੋਂ ਪਹਾੜ ਲੈ ਕੇ ਜਾ ਰਹੇ ਤਾਂ ਉਹਦਾ ਵੀ ਇਹ ਸਬੂਤ ਆ ਇਸ ਜਗ੍ਹਾ ਦੇ ਉੱਤੇ ਵੀ ਜਿੱਥੇ ਇਹ।